ਸੋ ਇੱਕ ਵਾਰ ਫਿਰ ਤੋਂ ਭੂਚਾਲ ਦੇ ਝਟਕਿਆਂ ਨੇ ਧਰਤੀ ਹਿਲਾ ਦਿੱਤੀ ਹੈ। ਜੀ ਹਾਂ, ਕਸ਼ਮੀਰ ਦੇ ਵਿੱਚ ਭੂਚਾਲ ਦੇ ਝਟਕੇ ਅੱਜ ਦੁਪਹਿਰ ਵੇਲੇ ਮਹਿਸੂਸ ਕੀਤੇ ਗਏ ਸਾਢੇ ਬਾਰਾਂ ਵਜੇ ਦੇ ਕਰੀਬ। ਇਸ ਦਾ ਕੇਂਦਰ ਸ਼ੀਤਲੂ ਤੋਂ ਤਿੰਨ ਕਿਲੋਮੀਟਰ ਦੂਰ ਦੱਸਿਆ ਜਾਂਦਾ ਹੈ। ਭਾਰਤ ਤੇ ਪਾਕਿਸਤਾਨ ਦੋਵੇਂ ਭੂਚਾਲ ਨਾਲ ਪ੍ਰਭਾਵਿਤ ਹੋਏ। ਫਿਲਹਾਲ ਕਿਸੇ ਜਾਨੀ ਮਾਲੀ ਨੁਕਸਾਨ ਤੋਂ ਤਾਂ ਬਚਾਅ ਰਿਹਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਜ਼ਿਲ੍ਹੇ 'ਚ ਭੂਚਾਲ ਆਇਆ। ਇਹ ਭੂਚਾਲ ਚਾਰ ਅਪ੍ਰੈਲ ਨੂੰ ਆਇਆ ਸੀ। ਅਧਿਕਾਰੀ ਨੇ ਕਿਹਾ ਕਿ ਦੋਵਾਂ ਭੂਚਾਲ ਦਾ ਕੇਂਦਰ ਕਿਸ਼ਤਵਾੜ ਵਿੱਚ ਸੀ। National Centre for Seismology N C S ਦੇ ਅਨੁਸਾਰ ਕਿਸ਼ਤਵਾੜ 'ਚ ਰਾਤ ਗਿਆਰਾਂ ਵੱਜ ਕੇ ਇੱਕ ਵਜੇ ਤੋਂ ਤਿੰਨ ਦਸ਼ਮਲਵ ਦੋ ਤੀਬਰਤਾ ਦਾ ਭੂਚਾਲ ਆਇਆ। ਉਹਨਾਂ ਦੱਸਿਆ ਕਿ ਭੂਚਾਲ ਦਾ ਕੇਂਦਰ ਸੱਤਰ ਤੋਂ ਦਸ ਕਿਲੋਮੀਟਰ ਦੀ ਡੂੰਘਾਈ ਤੇ ਸੀ। ਸੋ ਤੁਹਾਨੂੰ ਦੱਸ ਦਈਏ ਕਿ ਹਰ ਸਾਲ ਭੂਚਾਲ ਦੇ ਨਾਲ ਕਈ ਘਰ ਬਰਬਾਦ ਹੁੰਦੇ ਨੇ, ਕਈ ਜਾਨਾਂ ਜਾਂਦੀਆਂ ਨੇ। ਸੋ ਹਰ ਸਾਲ ਕਿਤੇ ਨਾ ਕਿਤੇ ਭੂਚਾਲ ਦੀਆਂ ਖਬਰਾਂ ਜੋ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਸੋ ਬੀਤੇ ਦਿਨ ਵੀ ਭੂਚਾਲ ਦੀਆਂ ਖਬਰਾਂ ਸਾਹਮਣੇ ਆਈਆਂ ਸੀ ਤੇ ਅੱਜ ਵੀ ਕਸ਼ਮੀਰ ਦੇ ਵਿੱਚ ਜਦੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ, ਲੋਕ ਆਪਣੇ ਕੰਮਾਂ ਕਾਰਾਂ ਤੋਂ ਘਰਾਂ ਦੇ ਵਿੱਚ ਜੇਕਰ ਕਿਤੇ ਬੈਠੇ ਸੀ ਤਾਂ ਬਾਹਰ ਆ ਕੇ ਸੇਫ ਜਗ੍ਹਾ ਤੇ ਚਲੇ ਗਏ। ਸੋ ਇੱਕ ਵਾਰ ਫਿਰ ਤੋਂ ਭੂਚਾਲ ਦੇ ਝਟਕਿਆਂ ਨੇ ਧਰਤੀ ਹਿਲਾ ਦਿੱਤੀ ਹੈ। ਜੀ ਹਾਂ, ਕਸ਼ਮੀਰ ਦੇ ਵਿੱਚ ਭੂਚਾਲ ਦੇ ਝਟਕੇ ਅੱਜ ਦੁਪਹਿਰ ਵੇਲੇ ਮਹਿਸੂਸ ਕੀਤੇ ਗਏ ਸਾਢੇ ਬਾਰਾਂ ਵਜੇ ਦੇ ਕਰੀਬ। ਇਸ ਦਾ ਕੇਂਦਰ ਸ਼ੀਤਲੂ ਤੋਂ ਤਿੰਨ ਕਿਲੋਮੀਟਰ ਦੂਰ ਦੱਸਿਆ ਜਾਂਦਾ ਹੈ। ਭਾਰਤ ਤੇ ਪਾਕਿਸਤਾਨ ਦੋਵੇਂ ਭੂਚਾਲ ਨਾਲ ਪ੍ਰਭਾਵਿਤ ਹੋਏ। ਫਿਲਹਾਲ ਕਿਸੇ ਜਾਨੀ ਮਾਲੀ ਨੁਕਸਾਨ ਤੋਂ ਤਾਂ ਬਚਾਅ ਰਿਹਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਜ਼ਿਲ੍ਹੇ 'ਚ ਭੂਚਾਲ ਆਇਆ। ਇਹ ਭੂਚਾਲ ਚਾਰ ਅਪ੍ਰੈਲ ਨੂੰ ਆਇਆ ਸੀ। ਅਧਿਕਾਰੀ ਨੇ ਕਿਹਾ ਕਿ ਦੋਵਾਂ ਭੂਚਾਲ ਦਾ ਕੇਂਦਰ ਕਿਸ਼ਤਵਾੜ ਵਿੱਚ ਸੀ। National Centre for Seismology N C S ਦੇ ਅਨੁਸਾਰ ਕਿਸ਼ਤਵਾੜ 'ਚ ਰਾਤ ਗਿਆਰਾਂ ਵੱਜ ਕੇ ਇੱਕ ਵਜੇ ਤੋਂ ਤਿੰਨ ਦਸ਼ਮਲਵ ਦੋ ਤੀਬਰਤਾ ਦਾ ਭੂਚਾਲ ਆਇਆ। ਉਹਨਾਂ ਦੱਸਿਆ ਕਿ ਭੂਚਾਲ ਦਾ ਕੇਂਦਰ ਸੱਤਰ ਤੋਂ ਦਸ ਕਿਲੋਮੀਟਰ ਦੀ ਡੂੰਘਾਈ ਤੇ ਸੀ। ਸੋ ਤੁਹਾਨੂੰ ਦੱਸ ਦਈਏ ਕਿ ਹਰ ਸਾਲ ਭੂਚਾਲ ਦੇ ਨਾਲ ਕਈ ਘਰ ਬਰਬਾਦ ਹੁੰਦੇ ਨੇ, ਕਈ ਜਾਨਾਂ ਜਾਂਦੀਆਂ ਨੇ। ਸੋ ਹਰ ਸਾਲ ਕਿਤੇ ਨਾ ਕਿਤੇ ਭੂਚਾਲ ਦੀਆਂ ਖਬਰਾਂ ਜੋ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਸੋ ਬੀਤੇ ਦਿਨ ਵੀ ਭੂਚਾਲ ਦੀਆਂ ਖਬਰਾਂ ਸਾਹਮਣੇ ਆਈਆਂ ਸੀ ਤੇ ਅੱਜ ਵੀ ਕਸ਼ਮੀਰ ਦੇ ਵਿੱਚ ਜਦੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ, ਲੋਕ ਆਪਣੇ ਕੰਮਾਂ ਕਾਰਾਂ ਤੋਂ ਘਰਾਂ ਦੇ ਵਿੱਚ ਜੇਕਰ ਕਿਤੇ ਬੈਠੇ ਸੀ ਤਾਂ ਬਾਹਰ ਆ ਕੇ ਸੇਫ ਜਗ੍ਹਾ ਤੇ ਚਲੇ ਗਏ। ਸੋ ਇੱਕ ਵਾਰ ਫਿਰ ਤੋਂ ਭੂਚਾਲ ਦੇ ਝਟਕਿਆਂ ਨੇ ਧਰਤੀ ਹਿਲਾ ਦਿੱਤੀ ਹੈ। ਜੀ ਹਾਂ, ਕਸ਼ਮੀਰ ਦੇ ਵਿੱਚ ਭੂਚਾਲ ਦੇ ਝਟਕੇ ਅੱਜ ਦੁਪਹਿਰ ਵੇਲੇ ਮਹਿਸੂਸ ਕੀਤੇ ਗਏ ਸਾਢੇ ਬਾਰਾਂ ਵਜੇ ਦੇ ਕਰੀਬ। ਇਸ ਦਾ ਕੇਂਦਰ ਸ਼ੀਤਲੂ ਤੋਂ ਤਿੰਨ ਕਿਲੋਮੀਟਰ ਦੂਰ ਦੱਸਿਆ ਜਾਂਦਾ ਹੈ। ਭਾਰਤ ਤੇ ਪਾਕਿਸਤਾਨ ਦੋਵੇਂ ਭੂਚਾਲ ਨਾਲ ਪ੍ਰਭਾਵਿਤ ਹੋਏ। ਫਿਲਹਾਲ ਕਿਸੇ ਜਾਨੀ ਮਾਲੀ ਨੁਕਸਾਨ ਤੋਂ ਤਾਂ ਬਚਾਅ ਰਿਹਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਜ਼ਿਲ੍ਹੇ 'ਚ ਭੂਚਾਲ ਆਇਆ। ਇਹ ਭੂਚਾਲ ਚਾਰ ਅਪ੍ਰੈਲ ਨੂੰ ਆਇਆ ਸੀ। ਅਧਿਕਾਰੀ ਨੇ ਕਿਹਾ ਕਿ ਦੋਵਾਂ ਭੂਚਾਲ ਦਾ ਕੇਂਦਰ ਕਿਸ਼ਤਵਾੜ ਵਿੱਚ ਸੀ। National Centre for Seismology N C S ਦੇ ਅਨੁਸਾਰ ਕਿਸ਼ਤਵਾੜ 'ਚ ਰਾਤ ਗਿਆਰਾਂ ਵੱਜ ਕੇ ਇੱਕ ਵਜੇ ਤੋਂ ਤਿੰਨ ਦਸ਼ਮਲਵ ਦੋ ਤੀਬਰਤਾ ਦਾ ਭੂਚਾਲ ਆਇਆ। ਉਹਨਾਂ ਦੱਸਿਆ ਕਿ ਭੂਚਾਲ ਦਾ ਕੇਂਦਰ ਸੱਤਰ ਤੋਂ ਦਸ ਕਿਲੋਮੀਟਰ ਦੀ ਡੂੰਘਾਈ ਤੇ ਸੀ। ਸੋ ਤੁਹਾਨੂੰ ਦੱਸ ਦਈਏ ਕਿ ਹਰ ਸਾਲ ਭੂਚਾਲ ਦੇ ਨਾਲ ਕਈ ਘਰ ਬਰਬਾਦ ਹੁੰਦੇ ਨੇ, ਕਈ ਜਾਨਾਂ ਜਾਂਦੀਆਂ ਨੇ। ਸੋ ਹਰ ਸਾਲ ਕਿਤੇ ਨਾ ਕਿਤੇ ਭੂਚਾਲ ਦੀਆਂ ਖਬਰਾਂ ਜੋ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਸੋ ਬੀਤੇ ਦਿਨ ਵੀ ਭੂਚਾਲ ਦੀਆਂ ਖਬਰਾਂ ਸਾਹਮਣੇ ਆਈਆਂ ਸੀ ਤੇ ਅੱਜ ਵੀ ਕਸ਼ਮੀਰ ਦੇ ਵਿੱਚ ਜਦੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ, ਲੋਕ ਆਪਣੇ ਕੰਮਾਂ ਕਾਰਾਂ ਤੋਂ ਘਰਾਂ ਦੇ ਵਿੱਚ ਜੇਕਰ ਕਿਤੇ ਬੈਠੇ ਸੀ ਤਾਂ ਬਾਹਰ ਆ ਕੇ ਸੇਫ ਜਗ੍ਹਾ ਤੇ ਚਲੇ ਗਏ।